ਸੰਦੀਪ ਨੰਗਲ ਅੰਬੀਆਂ ਤੋਂ ਲੈ ਕੇ, ਸਿੱਧੂ ਮੂਸੇ ਵਾਲੇ ਤੋਂ ਲੈ ਕੇ ਅੱਜ ਤੱਕ ਉਹ ਜਿਹੜਾ ਸਿਲਸਿਲਾ ਗੈਂਗਸਟਰਵਾਦ ਦਾ ਬੇਰੋਕ ਟੋਕ ਵੱਧ ਰਿਹਾ। ਅਕਾਲੀ ਦਲ ਦੇ 10 ਸਾਲ ਦੇ ਰਾਜ 'ਚ, ਉਹ ਤੋਂ ਪਹਿਲਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ 97 ਤੋਂ 2002 ਦਾ, ਕਦੇ ਤੁਸੀਂ ਸੁਣਿਆ ਸੀ ਵੀ ਸੈਂਟਰ ਨੇ ਸਾਡਾ ਆਰਡੀਐਫ ਰੋਕ ਲਿਆ? ਚਾਹੇ ਸੈਂਟਰ 'ਚ ਸਰਕਾਰ ਕਾਂਗਰਸ ਦੀ ਹੋਵੇ, ਚਾਹੇ ਸੈਂਟਰ 'ਚ ਸਰਕਾਰ ਬੀਜੇਪੀ ਦੀ ਹੋਵੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਅਕਾਲੀ ਦਲ ਦਾ ਐਡਾ ਵੱਡਾ ਸਟੇਚਰ ਸੀ ਔਰ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸੀ, ਉਹ ਫਾਈਲ ਕੱਚ 'ਚ ਦੇ ਕੇ ਆਪ ਜਾ ਕੇ ਖੜ੍ਹ ਜਾਂਦੇ ਸੀ ਔਰ ਉਹਨਾਂ ਦਾ ਐਡਾ ਵੱਡਾ ਕੱਦ ਸੀ। ਉਹ ਕੱਦ ਇਸ ਲਈ ਸੀ ਕਿਉਂਕਿ ਪੰਜਾਬ ਦੇ ਲੋਕ ਆਪਦੀ ਰੀਜਨਲ ਪਾਰਟੀ ਨੂੰ ਤਕੜਾ ਰੱਖਦੇ ਸੀ। ਭਗਵੰਤ ਮਾਨ ਸਾਹਿਬ ਨੂੰ ਨਾ ਇੱਕ ਆਦਤ ਆ ਵੀ ਉਹ ਸਕਿੱਟਾਂ ਬਣਾਉਂਦੇ ਹੁੰਦੇ ਸੀ, ਤੁਸੀਂ ਸਾਰੇ ਹੀ ਜਾਣਦੇ ਹੋ। ਉਹਨਾਂ ਨੇ ਇੱਕ ਸਕਿੱਟ ਤਿਆਰ ਕੀਤੀ ਲੋਕਾਂ ਨੂੰ ਇਹ ਵਰਗਲਾਉਣ ਲਈ ਬਈ ਅਸੀਂ ਕਰਪਸ਼ਨ ਦੇ ਖਿਲਾਫ ਕੋਈ ਕਾਰਵਾਈ ਕਰ ਰਹੇ ਹਾਂ, ਔਰ ਉਹਦਾ ਹਸ਼ਰ ਕੀ ਆ ਵੀ ਅੱਜ ਜਿਹੜੀ ਕਰਪਸ਼ਨ ਆ ਉਹ 10 ਗੁਣੀ ਹੋ ਗਈ। ਪਿਛਲੀ ਕਾਂਗਰਸ ਦੇ ਰਾਜ 'ਚ ਜਿਹੜਾ ਕੰਮ 5000 ਰੁਪਏ 'ਚ ਤਹਿਸੀਲ 'ਚ ਹੁੰਦਾ ਸੀ, ਅੱਜ 50,000 'ਚ ਵੀ ਨਹੀਂ ਹੁੰਦਾ। ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ। ਪੰਜਾਬ ਨੂੰ ਪਿੱਛੇ ਸਿੱਟਣ ਲਈ ਸੈਂਟਰ ਦੀਆਂ ਏਜੰਸੀਆਂ ਨੇ ਬਣਾਇਆ ਔਰ ਪੰਜਾਬ ਦੀਆਂ ਸਕਸੈਸਿਵ ਗਵਰਨਮੈਂਟਸ, ਕਾਂਗਰਸੀ ਗਵਰਨਮੈਂਟਸ ਨੇ, 5 ਸਾਲ ਕਾਂਗਰਸ ਦੀ ਸਰਕਾਰ ਨੇ ਤੇ 2.5 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਸੈਂਟਰ ਦਾ ਬਣਾਇਆ ਹੋਇਆ ਪਲਾਨ ਸੀ ਪੰਜਾਬ ਨੂੰ ਪਿੱਛੇ ਸਿੱਟਣ ਦਾ, ਉਹਦੇ 'ਚ ਜੋ ਭੂਮਿਕਾਵਾਂ ਕੀਤੀਆਂ, ਉਹਨੂੰ ਵਿਫਲ ਕਰਨ ਲਈ, ਉਹਨੂੰ ਖਤਮ ਕਰਨ ਲਈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਕੜਾ ਕਰਨ ਲਈ ਅਸੀਂ ਇਹ ਅਹਿਦ ਲਿਆ ਬਈ ਅਸੀਂ ਐਕਟਿਵਲੀ ਇਹਨਾਂ ਪਾਰਟੀਆਂ ਦਾ ਜਿਹੜਾ ਏਜੰਡਾ ਉਹਨੂੰ ਨੰਗਾ ਕਰਨਾ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਸਪੈਸ਼ਲ ਤੌਰ ਤੇ ਕਹੀ ਆ ਵੀ ਜਿਵੇਂ ਅਕਾਲੀ ਦਲ ਹਮੇਸ਼ਾ ਹਿੰਦੂ ਸਿੱਖ ਏਕਤਾ, ਕਮਿਊਨਲ ਭਾਈਚਾਰਾ ਜਿਹੜਾ ਸਾਡਾ, ਉਹਦੇ 'ਚ ਈਸਾਈ ਭਰਾ ਵੀ ਨੇ, ਮੁਸਲਮਾਨ ਭਰਾ ਵੀ ਨੇ, ਪੰਜਾਬ 'ਚ ਜਿਹੜਾ ਸੋਸ਼ਲ ਫਾਈਬਰ ਬਣਾਉਣ ਦਾ, ਤਾਣੇ ਬਾਣੇ ਨੂੰ ਬੁਣਨ ਦਾ ਕੰਮ ਅਕਾਲੀ ਦਲ ਹਮੇਸ਼ਾ ਕਰਦਾ ਰਿਹਾ। ਸਾਡੀ ਸਰਕਾਰ ਆਊਗੀ ਤਾਂ ਇਸ ਕੰਮ ਤੋਂ ਨਿਜਾਤ ਮਿਲ ਜੂਗੀ ਇੰਡਸਟਰੀਲਿਸਟ ਨੂੰ, ਆਮ ਜ਼ਿਮੀਂਦਾਰ ਨੂੰ, ਕਿਸਾਨ ਨੂੰ, ਜਿਨ੍ਹਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲਾਅ ਐਂਡ ਆਰਡਰ ਦਾ ਬੁਰਾ ਹਾਲ ਆ, ਬਿਲਕੁਲ ਕੰਮ ਮੁੱਕਿਆ ਪਿਆ। ਰੇਤੇ ਦੇ ਮੁੱਦੇ ਤੇ ਅਕਾਲੀ ਦਲ ਨੂੰ ਬਦਨਾਮ ਕਰਨ ਦਾ ਕੰਮ ਤਿੰਨੇ ਹੀ ਪਾਰਟੀਆਂ ਨੇ ਰਲ ਕੇ ਕੀਤਾ ਆ ਪਿੱਛੇ ਸਮੇਂ 'ਚ।
ਅੱਜ ਉਹ ਰੇਤੇ ਦਾ ਕੀ ਹਾਲ ਆ ਜੀ? ਮੈਂ ਇਸ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਨਾ ਵੀ ਜੇ ਇਹਨਾਂ ਦਾ ਅਲਟਰਾਸਾਊਂਡ ਕਰਾ ਲਈਏ ਐਮਐਲਏਆਂ ਦਾ ਜਿਹੜੇ 92 ਨੇ, ਤੇ ਸਵਾਏ ਰੇਤੇ ਤੋਂ ਇਹਨਾਂ ਦੇ ਢਿੱਡ ਚੋਂ ਕੁਝ ਨਹੀਂ ਨਿਕਲਣਾ। ਪੰਜਾਬ ਦੀ ਗੱਲ ਜੇਕਰ ਕੋਈ ਕਰੂਗਾ, ਔਰ ਜੋ ਇਤਿਹਾਸ ਆ 103 ਸਾਲ ਦਾ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ, ਉਹ ਹਮੇਸ਼ਾ ਲੜਾਈ ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੀ ਅਕਾਲੀ ਦਲ ਨੇ ਲੜੀ। 40,000 ਕਰੋੜ ਕਿੱਥੇ ਆ ਜੀ ਜਿਹੜਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਨੇ ਰੇਤੇ ਤੋਂ ਲੈ ਕੇ ਆਉਣਾ ਸੀ? ਮੈਨੂੰ ਇਹ ਕਹਿੰਦੇ ਬਹੁਤ ਸ਼ਰਮ ਮਹਿਸੂਸ ਹੋ ਰਹੀ ਆ ਵੀ 40 ਕਰੋੜ ਰੁਪਈਆ ਇਸ ਸਾਲ ਦੇ ਜਿਹੜਾ ਬਜਟ ਪੇਸ਼ ਕੀਤਾ ਚੀਮਾ ਜੀ ਨੇ, ਸਿਰਫ 40 ਕਰੋੜ ਰੁਪਈਆ, ਸਿਰਫ 40 ਕਰੋੜ ਰੁਪਈਆ ਇਕੱਠਾ ਕੀਤਾ ਰੇਤੇ ਦੀ ਰਾਇਲਟੀ ਤੋਂ ਪੰਜਾਬ ਨੇ। ਸ਼ਰਾਬ ਦੀ ਪਾਲਿਸੀ ਤੋਂ ਜਿਹਦੇ ਤੋਂ ਪੰਜਾਬ ਨੇ 40,000 ਕਰੋੜ ਇਕੱਠਾ ਕਰਨਾ ਸੀ, ਉਹ 40,000 ਕਿੱਥੇ ਹੈ? ਉਲਟਾ ਕੰਮ ਕੀਤਾ। ਦਿੱਲੀ ਦੀ ਜਿਹੜੀ ਬੈਨਡ ਸਕ੍ਰੈਪਡ ਐਕਸਾਈਜ਼ ਪਾਲਿਸੀ ਸੀ, ਉਸੇ ਹੀ ਪਾਲਿਸੀ ਨੂੰ ਲਿਆ ਕੇ ਪੰਜਾਬ 'ਚ ਲਾਗੂ ਕਰਤਾ। ਔਰ ਤੁਸੀਂ ਨਾ ਇਸ ਗੱਲ ਤੇ ਆਪਦੇ ਆਪ ਨੂੰ ਸਵਾਲ ਕਰਿਓ ਬਈ ਕੀ ਜਿਹੜੀ ਉਹ ਕੰਪਨੀ ਸੀ ਉੱਥੇ, ਜਿਹਦੇ ਤੇ ਸੀਬੀਆਈ, ਈਡੀ ਤੇ ਸੁਪਰੀਮ ਕੋਰਟ ਕਹਿ ਰਹੀ ਆ ਵੀ 375 ਕਰੋੜ ਰੁਪਈਏ ਤਾਂ ਸਾਬਤ ਹੋਇਆ ਹੋਇਆ ਆਮ ਆਦਮੀ ਪਾਰਟੀ ਦੇ ਖਾਤਿਆਂ 'ਚ ਆਇਆ ਹੋਇਆ, ਉਹੀ ਕੰਪਨੀ ਨੂੰ ਪੰਜਾਬ ਦਾ ਠੇਕਾ ਓਨੇ ਹੀ ਕਮਿਸ਼ਨ ਤੇ ਦਿੱਤਾ। 75,000 ਕਰੋੜ ਦਾ ਕਰਜ਼ਾ ਤਾਂ ਮਾਨ ਸਰਕਾਰ ਨੇ ਲਿਆ, 70,000 ਕਰੋੜ ਦਾ ਕਰਜ਼ਾ 5 ਸਾਲਾਂ 'ਚ ਕਾਂਗਰਸ ਸਰਕਾਰ ਨੇ ਲਿਆ ਸੀ। ਉਹ ਕਰਜ਼ਾ ਜਿਹੜਾ 5 ਸਾਲਾਂ 'ਚ ਪਿਛਲੀ ਸਰਕਾਰ ਨੇ ਲਿਆ ਸੀ, ਇਹਨਾਂ ਨੇ 1.75 ਸਾਲ 'ਚ ਉਹ ਅੰਕੜਾ ਛੂਹ ਲਿਆ। ਜਿਹੜੀ ਡਿਵੈਲਪਮੈਂਟ ਅਕਾਲੀ ਦਲ ਨੇ ਕਰਾਈ ਸੀ ਉਹਨਾਂ ਪੈਸਿਆਂ ਨਾਲ, ਉਹ ਤਾਂ ਮਤਲਬ ਪੈਚ ਵਰਕ ਵੀ ਨਹੀਂ ਹੋਇਆ ਯਾਰ। ਨਵੀਂ ਸੜਕ ਬਣਨ ਦੀ ਗੱਲ ਦੂਰ ਛੱਡੋ, ਸੁਵਿਧਾ ਸੈਂਟਰ ਬਣਾਏ ਸੀ ਅਕਾਲੀ ਦਲ ਨੇ, ਸੋਸ਼ਲ ਵੈਲਫੇਅਰ ਸਕੀਮਸ ਸੀਗੀਆਂ ਕਿੰਨੀਆਂ ਸ਼ੁਰੂ ਕੀਤੀਆਂ, ਸਾਰਿਆਂ ਨੂੰ ਮਿਲਦਾ ਸੀ। ਪੰਜਾਬ ਦੀ ਤਰੱਕੀ ਲਈ, ਇੰਡਸਟਰੀ ਲਈ, ਆਪਣੇ ਰੋਜ਼ ਆਪਾਂ ਹੁਣ ਬੈਠੇ ਆ, ਲਾਈਟਾਂ ਪੱਖੇ ਚੱਲਦੇ ਆ, ਆਪਣੇ ਜੀਵਨ ਲਈ ਜ਼ਰੂਰੀ ਆ ਬਿਜਲੀ ਹੋਣੀ, ਤੇ ਬਿਜਲੀ ਨੂੰ ਸਰਪਲਸ ਕਰਕੇ ਦਿੱਤਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਜ਼ਨ ਨੇ। ਚਾਹੇ ਉਹ ਸੋਲਰ ਪਾਵਰ ਪਲਾਂਟ ਬਣਾਏ, ਚਾਹੇ ਥਰਮਲ ਬਣਾਏ, ਚਾਹੇ ਹਾਈਡਲ ਤਾਂ ਨਹੀਂ ਕੋਈ ਬਣਿਆ, ਪਰ ਬਾਇਓਗੈਸ, ਬਾਇਓਮਾਸ ਕਿੰਨਾ ਕੰਮ ਉਸ ਸਮੇਂ ਕਰਕੇ ਪੰਜਾਬ ਨੂੰ ਪਾਵਰ ਸਰਪਲਸ ਕੀਤਾ। ਅੱਜ ਜਿਹੜੀ 200 ਯੂਨਿਟ ਬਿਜਲੀ ਅਸੀਂ ਫ੍ਰੀ ਦਿੰਦੇ ਸੀ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ, ਇਹਨਾਂ ਨੇ ਕਿਹਾ ਅਸੀਂ 300 ਦਵਾਂਗੇ ਜੀ ਸਾਰਿਆਂ ਨੂੰ। ਆ ਤੁਸੀਂ ਇੱਥੇ ਬੈਠੇ ਹੋ, ਮੈਨੂੰ ਹੱਥ ਖੜਾ ਕਰਕੇ ਦੱਸੋ ਵੀ ਕਿੰਨੇ ਲੋਕ ਆ ਜਿਨ੍ਹਾਂ ਨੂੰ ਉਸ 300 ਯੂਨਿਟ ਦਾ ਲਾਭ ਮਿਲ ਰਿਹਾ। ਜੇ ਪੰਜਾਬੀਆਂ ਨੇ ਆਪਦਾ ਸਿਰ ਉੱਚਾ ਕਰਕੇ ਜੋ ਪੁਰਾਣਾ ਆਪਣਾ ਮਾਣ ਮੱਤਾ ਇਤਿਹਾਸ ਆ, ਉਹ ਦੁਬਾਰਾ ਬਹਾਲ ਕਰਨਾ, ਤਾਂ ਜਿਹੜੀ ਤੁਹਾਡੀ ਰੀਜਨਲ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਉਹਨੂੰ ਤਕੜਾ ਕਰੋ। ਸਾਡੇ ਕੈਂਡੀਡੇਟ ਦਾ ਇਹਨਾਂ ਦੂਜੇ ਕੈਂਡੀਡੇਟਾਂ ਨਾਲ, ਲੁਧਿਆਣੇ ਦੀ ਸੀਟ ਦੀ ਮੈਂ ਗੱਲ ਕਰਦਾ, ਕੋਈ ਮੁਕਾਬਲਾ ਨਹੀਂ ਹੈ।